ਦੋ ਜਿਹੜੇ ਗੰਦੇ ਆਂਡੇ, ਟੈਸਟ ਟਿਊਬ ਬੇਬੀ, ਤੁਹਾਨੂੰ ਪਤਾ ਹੀ ਹੈ, ਦੋਰਾਹੇ ਵਾਲੇ ਨਾਲ ਠੱਗ, ਜਿਨ੍ਹਾਂ ਦੀ ਚੋਰਾਂ ਦੀ ਦੁਕਾਨਦਾਰੀ ਹੋਈ ਹੋਈ ਆ ਬੰਦ। ਆਪਣੀ ਜਨਾਨੀ ਦੀ ਆਪ ਹੀ ਵੀਡੀਓ ਰੋਜ਼ ਵਾਇਰਲ ਕਰਾ ਦਿੰਦਾ, ਬਿਗ ਬੌਸ 'ਚ ਜਾਣਾ ਇਹਨੇ। ਇਹਦਾ ਭਾਈ ਕੁਛ ਨਹੀਂ ਭਰੋਸਾ, ਇਹ ਪੁੱਠੀ ਸਿੱਧੀ ਵੀਡੀਓ ਵੀ ਛੱਡ ਦੇਵੇ ਉਹਦੀ। ਗੱਲ ਨੂੰ ਸਮਝੋ ਮੇਰੀ ਨੂੰ। ਕਿਸੇ ਦੇ ਪਰਿਵਾਰ ਬਾਰੇ ਬੋਲਣ ਤੋਂ ਪਹਿਲਾਂ ਬੰਦੇ ਨੂੰ ਆਪਦਾ ਕਿਰਦਾਰ ਝਾਕਣਾ ਚਾਹੀਦਾ। ਕੀ ਹਾਲ ਹੈ ਵੀਰ ਦਮਨ? Thank you brother, ਬਹੁਤ ਵਧੀਆ, ਤੁਸੀਂ ਸੁਣਾਓ? ਇਹ ਗੰਦੀ ਨਸਲ ਦੇ ਆਂਡੇ, ਜਾਪਾਨੀ ਮੁੱਛਾਂ ਵਾਲਾ ਤੇ ਦੂਜਾ ਕੱਛੂ ਕੁੰਬਾ ਤੇ ਨਾਲ ਦੋ ਤਿੰਨ ਹੋਰ ਰਲੇ ਹੋਏ ਆ। ਚਲੋ, ਉਹ ਲੋੜ ਅਨੁਸਾਰ ਬੋਲਾਂਗੇ, ਜਿੰਨਾ ਕੁ ਬੋਲਣਗੇ ਉਸ ਟਾਈਮ ਲੋੜ ਅਨੁਸਾਰ ਉਹਨਾਂ ਨੂੰ ਜਵਾਬ ਦੇਵਾਂਗੇ। ਇਹਨਾਂ ਦੀ ਤਾਂ ਕੱਛੂ ਕੁੰਬੇ ਦੀ ਤੇ ਹਨੀ ਸੇਠੀ ਦੀ ਤੁਹਾਨੂੰ ਦੱਸ ਦੇਵਾਂ ਮੈਂ ਗੱਲ। ਇਹ ਦੱਗੜ ਦੱਲਾ ਅੱਜ ਲਾਈਵ ਆਇਆ ਤੇ ਕਹਿੰਦਾ ਵੀ ਵੀਡੀਓ ਡਿਲੀਟ ਨਾ ਕਰਿਆ ਕਰ। ਇਹਨੂੰ ਪੁੱਛੋ ਵੀ ਤੂੰ ਪਰਸੋਂ ਰਾਤੀ ਫੋਨ ਕਿਉਂ ਕਰਦਾ ਸੀ ਮੈਨੂੰ? "ਓਏ ਵੀਰੇ, ਹੈਰੀ ਨੇ ਫਰਨੈਲ ਪੀ ਲਈ, ਓ ਵੀਰੇ, ਹੈਰੀ ਨੇ ਫਰਨੈਲ ਪੀ ਲਈ।" ਉਹ ਮਰਿਆ ਹੀ ਨਹੀਂ ਫਰਨੈਲ ਨਾਲ ਵੀ। ਮੈਨੂੰ ਇਹਨੇ 1:30 ਵਜੇ ਉਠਾ ਲਿਆ। ਬਾਰ-ਬਾਰ ਇੱਕੋ ਹੀ ਗੱਲ ਫੜੀ ਜਾਂਦਾ ਵੀ ਮੇਰੇ ਤੋਂ ਜੀ ਤੇ 12 ਸਾਲ ਛੋਟੀ, ਮੇਰੇ ਕੋ ਜੀ ਉਹ 12 ਸਾਲ ਛੋਟੀ। ਮੈਂ ਹੁਣ ਕੁਝ ਬੋਲਣਾ ਨਹੀਂ ਸੀ ਚਾਹੁੰਦਾ, ਤੂੰ ਬੁਲਾ ਤਾ। ਤੁਹਾਡੇ ਪਰਿਵਾਰ ਬਾਰੇ ਬਹੁਤ ਸੌਦਾ ਪੱਤਾ ਆਇਆ ਪਿਆ, ਹੁਣ ਟੱਪੀਂ ਨਾ। ਹੁਣ ਗੱਲ ਸੁਣ ਕੇ ਨੇਪਾਲੀ, ਤੂੰ ਆਦਤ ਤੋਂ ਹੋ ਗਿਆ ਮਜਬੂਰ, ਸਮਝ ਆਈ ਗੱਲ? ਤੂੰ ਆਦਤ ਤੋਂ ਮਜਬੂਰ ਹੋ ਗਿਆ ਨੇਪਾਲੀ, ਤੈਨੂੰ ਬੇਇੱਜ਼ਤੀ ਕਰਾਉਣ ਦੀ ਆਦਤ ਹੈ। ਹੁਣ ਟੱਪੀਂ ਨਾ, ਸੌਦਾ ਪੱਤਾ ਬਹੁਤ ਆਇਆ ਪਿਆ। ਤੇਰੀ ਵਾਈਫ ਹੀ ਬੋਲਦੀ ਸੀ ਨਾ ਵੀ ਉਹ ਚੱਕੀ ਵਾਲਾ ਅੰਕਲ ਤੇਰੀ ਮੰਮੀ ਨਾਲ ਕਮੇਟੀ ਦੀ ਬੋਲੀ ਲਾਂਦਾ ਅੰਦਰ, ਦੋ ਜਾਣੇ ਕਮੇਟੀ ਦੀ ਬੋਲੀ ਦਿੰਦੇ ਆ। ਫਰਨੈਲ ਐਕਸਪਾਇਰ ਹੋ ਗਈ ਹੋਣੀ ਤਾਂ ਨਹੀਂ ਮਰਿਆ। ਹਾਂ ਮਨਿੰਦਰ ਬਾਈ, ਸਹੀ ਹੈ ਤੇਰੀ ਗੱਲ, ਫਰਨੈਲ ਵਾਕਈ ਐਕਸਪਾਇਰ ਹੋ ਗਈ ਹੋਣੀ ਜਿਹੜਾ ਇਹ। ਓ ਯਾਰ, ਇਹਨੇ ਨਾ ਹਨੀ ਨੇ ਕੱਛੂ ਕੁੰਬੇ ਨੂੰ ਮਾਰਨ ਦੀ ਵੈਸੇ ਹੀ ਪਲੈਨਿੰਗ ਕੀਤੀ ਹੋਈ, ਇਹਨੇ ਪ੍ਰਾਪਰਟੀ ਤੇ ਕਬਜ਼ਾ ਕਰਨਾ। ਗੱਲ ਨੂੰ ਮੇਰੀ ਨੂੰ ਸਮਝੋ। ਜਦੋਂ ਕਿਸੇ ਦੀ ਮੌਤ ਆਂਦੀ ਹੈ ਨਾ, ਉਹ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਂਦਾ। ਇਹ ਨਕਲੀ ਬੂਟ ਵੇਚਣ ਵਾਲਾ ਪੂਰੀ ਜ਼ਿੰਦਗੀ ਇਹਨੇ ਚਿੱਟਾ ਵੇਚਿਆ, ਚਿੱਟਾ ਪੀਤਾ, ਹੁਣ ਵੀ ਚਿੱਟਾ ਵੇਚਦਾ ਏ, ਨਸ਼ੇੜੀ ਹੈ। ਚਿੱਟੇ ਵਾਲਿਆਂ ਨਾਲ ਹੀ ਇਹਦੀ ਕਾਲ ਰਿਕਾਰਡਿੰਗ ਮੈਚ ਕਰਨੀ ਹੈ। ਨਹਿਰ ਵਾਲੀ ਗੱਲ ਸੁਣ ਕੇ, ਹਾਂ ਵੀਰੇ, ਨਹਿਰ, ਇਹ ਸਹੀ ਗੱਲ ਆ। ਇਹ ਕਹਿੰਦਾ, ਕਿਸੇ ਨੂੰ ਕਹਿੰਦਾ ਹੈਰੀ ਨਹਿਰ 'ਚ ਛਾਲ ਮਾਰਨ ਗਿਆ, ਉਹਨੇ ਨਹਿਰ 'ਚ ਛਾਲ ਮਾਰੀ ਤੇ ਨਹਿਰ 'ਚੋਂ ਪਾਣੀ ਬਾਹਰ ਆ ਗਿਆ। ਤੇ ਉਹ ਤਾਂ ਮੈਨੂੰ ਪਤਾ ਹੀ ਹੈ ਵੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਹੈਗੇ ਆ ਟੈਸਟ ਟਿਊਬ ਬੇਬੀ। ਅੱਜ ਤੋਂ 25-30 ਸਾਲ ਪਹਿਲਾਂ ਜਦੋਂ ਰਿਸਰਚ ਹੁੰਦੀ ਸੀ ਨਾ ਟੈਸਟ ਟਿਊਬ ਬੇਬੀ ਦੀ, ਹੁਣ ਤਾਂ ਬਹੁਤ ਕਾਮਯਾਬ ਹੋ ਗਿਆ। ਟੈਸਟ ਟਿਊਬ ਬੇਬੀ ਦੀ ਰਿਸਰਚ ਦੇ ਵਿੱਚ ਇਹ ਪੈਦਾ ਹੋਏ ਹੋਏ ਆ ਦੋਨੋਂ।
ਇਹ ਗੰਦੀ ਨਸਲ ਦੇ ਬੰਦੇ ਆ। ਯਾਰ ਦੇਖੋ, ਭੌਂਕੀ ਜਾਂਦਾ ਐਵੇਂ ਹੀ ਜੀ ਕੱਲ੍ਹ। ਦੇਖੋ, ਪਤਾ ਕੀ ਹੈ, ਮੇਰੀ ਵਾਈਫ ਸਟੂਡੈਂਟ ਹੈ ਦੋਸਤੋ, ਉਹ ਕੁੜੀਆਂ ਵਾਲੇ ਕਾਲਜ ਪੜ੍ਹਦੀ ਹੈ। ਮੈਂ ਬਾਹਲਾ ਸਪਸ਼ਟੀਕਰਨ ਨਹੀਂ ਦੇਣਾ, ਕਿਉਂਕਿ ਮੈਨੂੰ ਪਤਾ ਮੇਰੇ ਨਾਲ, ਮੈਨੂੰ ਪਤਾ ਵੀ ਇਹ ਤਾਂ ਹੈਗੇ ਸਾਲੇ ਕੰਜਰ, ਇਹ ਆਪਸ 'ਚ ਹੀ। ਹਾਲੇ ਤਾਂ ਮੈਂ ਤੁਹਾਨੂੰ ਬਾਏ ਗੋਡ ਇੱਕ ਰਿਕਾਰਡਿੰਗ ਨਹੀਂ ਸੁਣਾਈ। ਅੰਡਰਗਾਰਮੈਂਟ ਵਾਲੀਆਂ ਗੱਲਾਂ ਵੀ ਤੁਹਾਨੂੰ ਮੈਂ ਕੀ ਬੋਲਾਂ ਯਾਰ, ਮੈਨੂੰ ਤਾਂ ਸ਼ਰਮ ਆਉਂਦੀ ਹੈ ਫੇਸਬੁੱਕ ਤੇ ਕਿੱਦਾਂ ਬੋਲੀਏ ਇਹ ਗੱਲਾਂ। ਇਹ ਸਾਲੇ ਬੜੇ ਗੰਦੇ ਐ, ਬਹੁਤ ਗੰਦੇ ਨੇ ਇਹ ਦੋਵੇਂ ਭਰਾ, ਬਹੁਤ ਗੰਦੇ ਨੇ। ਤੇ ਮੈਂ ਕੁਝ ਬੋਲਣਾ ਨਹੀਂ ਚਾਹੁੰਦਾ। ਦੂਜੀ ਗੱਲ, ਇਹਨੇ ਵੀਡੀਓ ਪਾਈ ਵੀ ਮੇਰਾ ਭਰਾ ਹੈਰੀ ਤਾਂ ਬੋਲਿਆ, ਤੇਰਾ ਭਰਾ ਕਿਉਂ ਨਹੀਂ ਬੋਲਦਾ? ਮੇਰੇ ਭਰਾ ਦਾ ਤੈਨੂੰ ਜੇ ਮੈਂ ਵੌਇਸ ਨੋਟ ਸੁਣਾਵਾਂ ਨਾ, ਮੈਂ ਨਾ ਉਹਨੂੰ ਲਿਟੀਗੇਸ਼ਨ 'ਚ ਪਾਉਂਦਾ ਨਹੀਂ। ਪਰਿਵਾਰਕ ਬੰਦਾ, ਇੰਜੋਏ ਕਰਦਾ, ਕਾਰੋਬਾਰ ਕਰਦਾ। ਤੁਸੀਂ ਹੈਗੇ ਹੋ ਸਾਲੇ ਵਿਹਲੇ, ਕੰਮ ਕਾਰ ਤਾਂ ਤੁਹਾਡਾ ਹੈ ਨਹੀਂ। ਰਹਿੰਦੀ ਖਹਿੰਦੀ ਕਸਰ ਮੈਂ ਕੱਢਤੀ ਜਦੋਂ ਦੀ ਦੁਕਾਨ ਖੋਲ੍ਹੀ, ਤੇਰੀਆਂ ਚੀਕਾਂ ਪੈਂਦੀਆਂ ਪੂਰੀਆਂ। ਦੂਜਾ ਕੱਛੂ ਕੁੰਬਾ, ਉਹ ਤਾਂ ਵਿਹਲਾ ਹੀ ਹੈ ਜਮਾਂ ਹੀ, ਉਹਦਾ ਤਾਂ ਮੈਨੂੰ ਪਤਾ। ਉਹਦੇ ਲਈ ਤਾਂ ਤੁਸੀਂ ਕੁਰਸੀ ਦੀ ਜਗ੍ਹਾ ਉੱਥੇ ਸੋਫਾ ਲਾਇਆ ਹੋਇਆ। ਤੁਹਾਡੇ ਲਈ ਤਾਂ ਦੋਨਾਂ ਭਰਾਵਾਂ ਲਈ ਕਹਾਵਤ ਹੈ, ਕਹਿੰਦੇ ਘੂਸੇ ਪੁੱਤ ਨਾ ਜੰਮਣ, ਧੀ ਕਾਣੀ ਚੰਗੀ। ਪਛਤਾਵਾ ਤਾਂ ਤੇਰੇ ਘਰ ਦੇ ਕਰਦੇ ਹੀ ਨੇ। ਉਹ ਚੱਕੀ ਵਾਲਾ ਅੰਕਲ ਕੀ ਕਰਨ ਆਂਦਾ ਤੁਹਾਡੇ ਘਰੇ? ਉਹ ਕਮੇਟੀ ਦੀ ਕਿਹੜੀ ਬੋਲੀ ਹੈ ਜਿਹੜੇ ਦੋ ਜਾਣੇ ਦਿੰਦੇ ਆ ਅੰਦਰ? ਪਹਿਲੀ ਵਾਰ ਸੁਣੀ ਹੈ ਇਹੋ ਜਿਹੀ ਕਮੇਟੀ ਦੀ ਬੋਲੀ, ਜਿਹੜੀ ਸਿਰਫ ਦੋ ਜਾਣੇ ਦਿੰਦੇ ਆ। ਤੈਨੂੰ ਪੈ ਗਿਆ ਮੋਹ, ਤੈਨੂੰ ਲੱਗਦਾ ਮੈਂ ਤੇਰਾ ਕਰੂੰ ਲਿਹਾਜ਼। ਮੈਨੂੰ ਕੋਈ ਫਰਕ ਨਹੀਂ, ਸੁਣ ਲੈ ਗੱਲ ਮੇਰੀ। ਮੈਂ ਲੈਂਦਾ ਪੂਰੇ ਨਜ਼ਾਰੇ, ਤੂੰ ਹੈਗਾ ਖੱਚ। ਸਮਝ ਲੈ ਗੱਲ ਨੂੰ ਮੇਰੀ ਨੂੰ। ਹਾਂ ਵੀਰੇ, ਹਾਂ ਬਿਲਕੁਲ ਹਰਮਨ ਵੀਰੇ, ਓਕੇ ਰਿਪੋਰਟ ਆ, ਪੜ੍ਹ ਲਿਆ ਕਮੈਂਟ ਤੁਹਾਡਾ, ਐਂਡ ਕਰਾਤੀ ਤੁਸੀਂ, ਦੱਸ ਨਹੀਂ ਸਕਦਾ ਬੋਲ ਕੇ। ਇਹ ਹੈਗਾ ਖੱਚ। ਹਾਂਜੀ, ਕੱਛੂ ਤੇ ਡੱਡੂ ਨਹੀਂ ਸਾਲੇ। ਵੀਰੇ, ਮੈਂ ਨਾ ਬਾਅਦ ਚ ਬੋਲਦਾ ਹੁੰਦਾ, ਇਹ ਕਹਿੰਦਾ ਨਾ ਵੀਡੀਓ ਡਿਲੀਟ ਕਰਤੀ। ਪਰਸੋਂ ਰਾਤ ਇਹਨੇ ਸੰਦੀਪ ਵੀਰੇ ਨੂੰ ਰੋ ਪਿੱਟ ਕੇ ਫੋਨ ਕੀਤੇ, "ਵੀਰੇ ਹੈਰੀ ਮਰ ਗਿਆ, ਹੈਰੀ ਨੇ ਫਰਨੈਲ ਪੀ ਲਈ।" ਮੇਰੀ ਦੁਕਾਨ ਦੇ ਮੁੰਡਿਆਂ ਤੱਕ ਨੂੰ ਇਹਨਾਂ ਨੇ ਫੋਨ ਕਰਤੇ ਵੀ ਹੈਰੀ ਨੇ ਫਰਨੈਲ ਪੀ ਲਈ, ਹੈਰੀ ਨੇ ਏਦਾਂ ਕਰ ਲਿਆ, ਹੈਰੀ। ਉਹ ਸਾਲਾ ਫਰਨੈਲ ਪੀ ਕੇ ਵੀ ਨਹੀਂ ਮਰਿਆ ਕੱਛੂ ਕੁੰਬਾ। ਉਹ ਰਾਤ ਵੀ ਸ਼ਰਾਬ ਨਾਲ ਰੱਜਿਆ ਫਿਰਦਾ ਸੀ, ਕੁੱਤੇ ਵਾਂਗੂ ਭੌਂਕੀ ਜਾਂਦਾ ਸੀ। ਦੇਖੋ, ਆਪਾਂ ਫੇਰ ਜਾਬਤੇ 'ਚ ਰਹਿਣਾ। ਬਹੁਤ ਸਮਾਨ ਆ, ਤੁਸੀਂ ਚਿੰਤਾ ਨਾ ਕਰੋ। ਤੁਹਾਡੇ ਭਰਾ ਕੋਲ ਮੈਂ ਕਹਿੰਦਾ ਇਹ ਇੱਕ ਮਾਚਿਸ ਦੀ ਤੀਲੀ ਕੱਢਣ ਤੇ ਤੁਹਾਡੇ ਭਰਾ ਨੇ ਡੱਬੀ ਖੋਲ੍ਹ ਦੇਣੀ ਹੈ। ਫਿਰ ਐਂਡ ਦੇ ਉੱਤੇ ਇਹਨਾਂ ਨੇ ਦੋਨਾਂ ਭਰਾਵਾਂ ਨੇ ਇਹੀ ਪੋਸਟ ਪਾਣੀ ਹੈ ਵੀ ਅਸੀਂ ਪ੍ਰਿੰਕਲ ਤੋਂ ਦੁਖੀ ਹੋ ਕੇ ਸੁਸਾਈਡ ਕਰਨ ਚਲੇ ਗਏ ਦੋਨੋਂ ਭਰਾ। ਜਿੱਦਾਂ ਇਹ ਕੱਲ੍ਹ ਦੀ ਪਾਈ ਜਾਂਦਾ, ਮੇਰੇ ਪਰਿਵਾਰ 'ਚ ਕੋਈ ਕੁਝ ਹੋ ਗਿਆ ਤੇ ਪ੍ਰਿੰਕਲ ਜ਼ਿੰਮੇਵਾਰ ਹੈ, ਰੱਬ ਵੱਲੋਂ ਇਹਨਾਂ ਦੇ ਘਰੇ ਬੱਚਾ ਹੋ ਗਿਆ, ਹੁਣ ਨਾ ਕਹਿ ਦੇਵੇ ਕਿ ਪ੍ਰਿੰਕਲ ਜ਼ਿੰਮੇਵਾਰ ਹੈ। ਗੱਲ ਨੂੰ ਮੇਰੀ ਨੂੰ ਸਮਝੋ, ਇਹ ਖੱਚ ਹੈ। ਖੱਚ ਬੰਦੇ ਦਾ ਕੋਈ ਦੀਨ ਧਰਮ, ਕੋਈ ਸਟੈਂਡ ਥੋੜ੍ਹੀ ਹੁੰਦਾ। ਖੱਚ ਨੇ ਖੱਚ ਹੀ ਰਹਿਣਾ ਹੁੰਦਾ। ਮੈਂ ਤੁਹਾਨੂੰ ਫੇਰ ਦੱਸ ਰਿਹਾ, ਇਹ ਮਾਚਸ ਦੀ ਡੱਬੀ ਦੇ ਵਿੱਚੋਂ ਤੀਲੀ ਕੱਢਣ, ਤੁਹਾਡੇ ਭਰਾ ਨੇ ਡੱਬੀ ਖੋਲ੍ਹ ਦੇਣੀ ਹੈ। ਮੈਂ ਜਾਣਦਾ ਇੱਕ ਵਿਚਾਰੇ ਆਟੋ ਚਲਾਉਣ ਵਾਲੇ ਦੀ ਕੁੜੀ ਹੈ, ਕਿਹੜਾ ਧੱਕੇ ਨਾਲ ਵਿਆਹ ਲਿਆਏ ਵਿਚਾਰੀ। ਇਹਨਾਂ ਨੂੰ ਕਿਹਨੇ ਦੇਣੀ ਸੀ ਕੁੜੀ? ਉਹ ਵਿਚਾਰੇ ਬੜੇ ਸਾਊ ਬੰਦੇ। ਉੱਤੋਂ ਮੈਨੂੰ ਕਹੀ ਨਾ, ਮੇਰੀ ਰਿਸ਼ਤੇਦਾਰੀ 'ਚ ਮਾਮੇ ਦੀ ਕੁੜੀ ਲੱਗਦੀ ਏ ਜੀ ਮੇਰਾ। ਸਾਲਿਆ ਤੂੰ ਸਾਡਾ ਕਾਹਦਾ ਰਿਸ਼ਤੇਦਾਰ, ਖੱਚ ਬੰਦਿਆ? ਤੇਰੇ ਜਿੰਨਾ ਕੋਈ ਵੈਸੇ ਰਿਸ਼ਤੇਦਾਰ ਸਕਾ ਨਹੀਂ ਰਿਸ਼ਤੇਦਾਰੀ ਰੱਖਦਾ। ਖੱਚ ਪ੍ਰਾਣੀ ਐ ਤੂੰ। ਸਮਝਦਾ ਮੇਰੀ ਗੱਲ? ਇੰਟਰਨੈਸ਼ਨਲ ਖੱਚ ਐ ਤੂੰ। ਤੂੰ ਸਾਲਿਆ ਜਦੋਂ ਮੇਰਾ ਵਿਆਹ ਹੋਇਆ ਸੀ, ਮੇਰੀ ਫੋਟੋ ਵੱਡੀ ਕਰਾ ਕੇ ਲਿਆਇਆ ਸੀ ਮੇਰੀ ਜਨਾਨੀ ਕੋਲ, "ਭੈਣੇ, ਜੀਜੂ ਕਿੱਥੇ ਨੇ ਭੈਣੇ?" ਤੈਨੂੰ ਸਾਲਿਆ ਗੇਟ ਦੇ ਬਾਹਰ ਖੜਾਈ ਰੱਖਿਆ ਸੀ ਅਸੀਂ। ਸਾਡੇ ਇਹ ਕਿਰਦਾਰ ਨੇ, ਸਾਡੇ ਘਰ 'ਚ ਬੰਦਾ ਐਂਟਰ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਘਰ ਦਾ ਬੰਦਾ ਨਾ ਆ ਜਾਵੇ। ਤੁਸੀਂ ਤਾਂ ਸਾਲਿਓ, ਤੇਰੇ ਤਾਂ ਦੋਸਤ ਕਹਿੰਦੇ ਤੇਰੇ ਘਰੇ ਬੈੱਡ ਤੇ ਸੌਂਦੇ ਰਹੇ ਆ ਤੇਰੇ ਵਿਆਹ ਤੋਂ ਬਾਅਦ ਵੀ। ਤੁਸੀਂ ਤਾਂ ਸਾਲਿਓ ਗੰਦ ਬੰਦੇ ਹੋ, ਗੰਦ। ਸਾਰਾ ਕੁਝ ਪਤਾ ਮੈਨੂੰ, ਔਨ ਰਿਕਾਰਡ ਹੈ, ਵੌਇਸ ਮੈਸੇਜ ਸਾਰੇ ਪਏ ਹੋਏ ਆ ਮੇਰੇ। ਹਾਲੇ ਤਾਂ ਮੈਂ ਕੁਝ ਬੋਲਿਆ ਹੀ ਨਹੀਂ। ਖੱਚ ਸਾਹਿਬ, ਕੱਛੂ ਕੁੰਬਾ ਤੇ ਆਪਣਾ ਦੂਜਾ ਜਾਪਾਨੀ ਮੁੱਛਾਂ ਵਾਲਿਆ, ਟੈਸਟ ਟਿਊਬ ਬੇਬੀ, ਹਾਲੇ ਤਾਂ ਮੈਂ ਕੁਝ ਬੋਲਿਆ ਹੀ ਨਹੀਂ। ਹਾਲੇ ਤਾਂ ਜਿਹੜਾ ਯਾਰ ਤੂੰ ਬੈੱਡ ਦੇ ਉੱਤੇ ਨਾਲ ਸਵਾਂਦਾ ਸੀ ਵਿਆਹ ਤੋਂ ਬਾਅਦ, ਹੁਣ ਇਹ ਨਾ ਕਹੀਂ,
ਇਹ ਜੀ ਮੇਰੀ ਜਨਾਨੀ ਦੀਆਂ ਆਵਾਜ਼ਾਂ ਹੈ ਨਹੀਂ, ਇਹਦਾ ਵੌਇਸ ਚੇਂਜਰ ਬਣਾਏ ਹੋਏ ਆ।
ਮੈਂ ਤਾਂ ਪ੍ਰੈਸ ਕਾਨਫਰੰਸ ਰੱਖ ਕੇ ਨਾ ਫੋਨ ਹੀ ਉੱਥੇ ਦੇ ਦੂੰ ਮੀਡੀਆ ਵਾਲਿਆਂ ਨੂੰ ਵੀ ਆਹ ਚੱਕੋ ਫੋਨ, ਸਾਰਾ ਫੋਲਡਰ ਫਰੋਲ ਲਓ, ਇਹਦਾ ਵੀ ਫਰੋਲ ਲਓ ਖੱਚ ਦਾ। ਫੀਮ ਦੀਆਂ ਗੋਲੀਆਂ ਨੂੰ ਕੱਲ੍ਹ ਕਿਸੇ ਚੈਨਲ ਨੂੰ ਸ਼ਿਲਾਜੀਤ ਦੱਸੀ ਜਾਵੇ, ਕਹਿੰਦਾ ਮੈਂ ਛਿੱਲਾਜੀਤ ਖਾ ਰਿਹਾ ਸੀਗਾ, ਛਿੱਲਾਜੀਤ ਦੀ ਵੀਡੀਓ ਬਣਾ ਕੇ ਪਾਤੀ। ਸਾਲਿਆ, ਦਮ ਰੱਖ, ਕਹਿ ਦੇ ਮਾਲ ਖਾਨਾ ਤੂੰ, ਨਸ਼ੇੜੀ ਐ, ਚਿੱਟਾ ਪੀਨਾ ਕਹਿ ਦੇ। ਹੈ ਤਾਂ ਤੂੰ ਅਮਲੀ ਐ, ਸਾਰਿਆਂ ਨੂੰ ਪਤਾ ਹੀ ਐ, ਤੇਰੀ ਸ਼ਕਲ ਹੀ ਦੱਸਦੀ ਤੂੰ ਅਮਲੀ ਐ। ਬਾਕੀ ਰਹੀ ਗੱਲ ਮੱਖੂ ਵਾਲੀ, ਉਹਦਾ ਵੀ ਮੱਖੂ ਠੱਪ ਦਿਆਂਗੇ। ਇੱਕ ਤੂੰ ਅਵੀ ਨੂੰ ਬਾਰ-ਬਾਰ ਟੈਗ ਕਰਦਾ ਕਰਦਾ ਨਾ, ਉਹਨੇ ਕਿਸੇ ਟਾਈਮ 'ਚ ਮੇਰੀ ਮਦਦ ਕੀਤੀ ਸੀ, ਮੈਂ ਤਾਂ ਚੁੱਪ ਰਿਹਾ, ਮੈਂ ਜਾਬਤੇ 'ਚ ਰਿਹਾ ਵੀ ਨਹੀਂ ਯਾਰ, ਨਹੀਂ, ਕੋਈ ਗੱਲ ਨਹੀਂ। ਤੂੰ ਤਾਂ ਖੱਚ ਐ, ਸ਼ਾਇਦ ਤੈਨੂੰ ਸਮਝ ਆ ਜਾਵੇ ਭੇਡ ਨੂੰ। ਤੇ ਬਾਕੀ ਕਸਰ ਕੋਈ ਨਹੀਂ ਛੱਡਣੀ, ਪਹਿਲ ਕਰਨੀ ਨਹੀਂ, ਦੂਲ ਛੱਡਣੀ ਨਹੀਂ। ਟੈਨਸ਼ਨ ਨਾ ਲਓ, ਤੁਹਾਡੇ ਘਰ ਦਾ ਬਹੁਤ ਡਾਟਾ ਹੈਗਾ, ਚਿੰਤਾ ਨਾ ਕਰੋ, ਐਂ ਕਰ ਦਿਆਂਗੇ ਪੂਰਾ। ਤੂੰ ਜਿਹੜੇ ਵਹਿਮ 'ਚ ਤੁਰਿਆ ਫਿਰਦਾ ਨਾ, ਪ੍ਰਿੰਕਲ ਲੁਧਿਆਣਾ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਦਾ। ਮੈਨੂੰ ਪਤਾ ਕਿੰਨੇ ਮੈਸੇਜ ਆਉਂਦੇ, ਸਾਲਿਆ ਠੱਗਾ ਤੂੰ ਲੋਕਾਂ ਦੇ ਪੈਸੇ ਰੱਖ ਕੇ ਤੇ ਮੁੜ ਕੇ ਨਾ ਬੂਟ ਭੇਜਦਾ, ਅੱਗੋਂ ਪਗਲ ਨੂੰ ਬਲੌਕ ਕਰ ਦਿੰਦਾ। ਸਾਲਿਆ ਚਿੰਪੈਂਜੀ ਜਿਹਾ, ਮੂੰਹ ਨਹੀਂ ਤੇਰਾ ਮੱਥਾ ਨਹੀਂ। ਉਹ ਦੂਜਾ ਕੱਛੂ ਕੁੰਬਾ, ਉਹ ਤਾਂ ਸਾਲਾ ਭੈਣ ਚੋ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਅੰਦਰੋਂ ਕਿੱਦਾਂ ਆਇਆ ਹੋਣਾ। ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ ਆਈਟਮਾਂ ਹੋ, ਅਲੱਗ-ਅਲੱਗ ਤਰ੍ਹਾਂ ਦੀਆਂ।
ਦੁਨੀਆ ਦੇ ਅੱਠਵੇਂ ਅਜੂਬੇ ਹੋ ਤੁਸੀਂ ਦੋਵੇਂ ਭਰਾ। ਤੂੰ ਜੋ ਕੱਲ੍ਹ ਦਾ ਗੰਦ ਬਕਵਾਸ ਬਕਿਆ, ਤੂੰ ਚਿੰਤਾ ਨਾ ਕਰ, ਸਾਰਾ ਹਿਸਾਬ ਹੋਏਗਾ, ਵੱਜਣ ਨਹੀਂ ਦਿੰਦਾ ਮੈਂ। ਦੋਰਾਹੇ ਦਾ ਗਟਰ ਮੈਂ ਸਾਫ਼ ਕਰਕੇ ਜਾਊਂ, ਤੂੰ ਚਿੰਤਾ ਨਾ ਕਰ। ਤੇਰੇ ਤੋਂ ਪਹਿਲੇ ਵੀ ਬੜੇ ਬੰਦੇ ਦੇ ਪੁੱਤ ਬਣਾਏ ਆ ਮੈਂ, ਸੁਣ ਲੈ ਗੱਲ ਮੇਰੀ। ਤੁਸੀਂ ਸਾਲਿਓ ਕਮੇਟੀ ਚੋਰੋ, ਕਮੇਟੀਆਂ ਲੋਕਾਂ ਦੀਆਂ ਦੋਰਾਹੇ 'ਚ। ਤੈਨੂੰ ਕੋਈ, ਤੂੰ ਕਹਿੰਦਾ ਬੰਦੇ ਇਕੱਠੇ ਕਰਨੇ, ਲੈ ਤੇਰਾ ਚੈਲੰਜ ਹੀ ਅਸੈਪਟ ਹੈ। ਦੱਸ ਕਦੋਂ ਇਕੱਠੇ ਕਰਨੇ ਆ, ਬੋਲ। ਮੇਰੇ ਮੁਕਾਬਲੇ ਬੰਦੇ ਇਕੱਠੇ ਕਰਕੇ ਦਿਖਾਈਂ। ਤੇਰੇ ਨਾਲੋਂ ਖੱਚਾ। ਤੂੰ ਪੂਰੀ ਦਿਹਾੜੀ ਕੱਲ੍ਹ ਕੁੱਤਿਆਂ ਵਾਂਗੂ ਲੁਧਿਆਣੇ ਫੋਨ ਕਰਦਾ ਰਿਹਾ ਸਾਰਿਆਂ ਨੂੰ, ਤੈਨੂੰ ਕਿਸੇ ਨੇ ਮੂੰਹ ਨਹੀਂ ਲਾਇਆ। ਸਾਰਿਆਂ ਨੇ ਕਹਿਤਾ ਅਸੀਂ ਪ੍ਰਿੰਕਲ ਨਾਲ ਖੜ੍ਹੇ ਆ। ਕਿਉਂ ਨਹੀਂ ਲਾਇਆ? ਕਿਉਂਕਿ ਸਾਰਿਆਂ ਨੂੰ ਪਤਾ ਹੈ ਤੂੰ ਗੰਦ ਹੈ। ਤੂੰ ਜੋ ਕੁਝ ਬੋਲ ਬੈਠਾ ਜਾਂ ਕੱਛੂ ਕੁੰਬਾ ਜੋ ਕੁਝ ਬੋਲ ਬੈਠਾ, ਤੁਹਾਡਾ ਹਿਸਾਬ ਕਿਤਾਬ ਤਾਂ ਹੋਣਾ ਹੈ। ਮੈਨੂੰ ਬਸ ਇੱਕੋ ਚੀਜ਼ ਦੀ ਸ਼ਰਮ ਮਾਰਦੀ ਹੈ ਵੀ ਉਹ ਵਿਚਾਰੀ ਤੇਰੀ ਜਿਹੜੀ ਜਨਾਨੀ ਆ, ਉਹਦਾ ਕੀ ਕਸੂਰ? ਸਮਝ ਆਈ ਗੱਲ? ਤੂੰ ਕੁੱਲੜ ਪੀਜੇ ਵਾਂਗੂ ਉਹਦੀਆਂ ਵੀ ਵੀਡੀਓ ਬਣਾਉਂਦਾ ਰਿਹਾ ਸਾਲਿਆ, ਤੂੰ ਗੰਦਾ ਹੈਗਾ, ਗੰਦਾ, ਬਹੁਤ ਗੰਦਾ। ਲੋਕਾਂ ਨੂੰ ਪਤਾ ਵੀ ਲੱਗ ਜਾਣੀਆਂ ਜਦੋਂ ਵਾਇਰਲ ਹੋਈਆਂ, ਕਿਉਂਕਿ ਤੇਰਾ ਸਰੀਰ ਤੇ ਉੱਤੇ ਤਾਂ ਨਕਲੀ ਮੂੰਹ ਲੱਗ ਨਹੀਂ ਸਕਦਾ। ਬਹੁਤ ਗੰਦਾ ਹੈ ਤੂੰ। ਮੈਂ ਕੀ ਬੋਲਾਂ, ਛੱਡ, ਮੈਂ ਕੁਝ ਬੋਲਣਾ ਨਹੀਂ ਚਾਹੁੰਦਾ। ਵਿਪਨ ਕੰਪੋਜ਼, ਅਵੀ ਸਿੱਧੂ। ਹਾਂ ਵੀਰੇ, ਹਾਲੇ ਤੱਕ ਤਾਂ ਦੇਖੋ ਲਿਹਾਜ਼ ਚੱਲਦਾ ਪਿਆ, ਕੋਈ ਨਹੀਂ, ਫਿਰ ਬਾਬਾ ਮਿਹਰ ਕਰੇ, ਜੇ ਸਿਰ ਤੋਂ ਪਾਣੀ ਲੰਘ ਗਿਆ, ਫਿਰ ਬਾਬਾ ਬਕਾਲੇ ਵੀ ਪਹੁੰਚ ਜਾਂਗੇ, ਕੋਈ ਚੱਕਰ ਨਹੀਂ ਹੈਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਯਾਰ ਤੁਸੀਂ ਨਾ ਕੱਛੂ ਕੁੰਬੇ ਨੂੰ ਬੜਾ ਯਾਦ ਕਰਦੇ ਹੋ ਸਾਰੇ। ਕੱਛੂ ਕੁੰਬੇ ਦਾ ਅਸਲ ਦੇ ਵਿੱਚ ਨਾ ਇਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈ। ਇਹ ਆਪ ਹੀ ਮੰਨੀ ਜਾਂਦਾ ਕਿ ਮੈਂ ਪ੍ਰਾਪਰਟੀ ਡਿਸਪਿਊਟ 'ਚ, ਦੇਖੋ, ਕੁਝ ਕੁਝ ਗੱਲਾਂ ਤੇ ਝੂਠ ਬੋਲਦਾ ਬੜੀਆਂ। ਭੇਖੀ ਸਿੱਖ ਹੈ ਇਹ, ਨਕਲੀ ਸਿੱਖ ਹੈ। ਜਿਹੜੇ ਅਸਲੀ ਗੁਰੂ ਦੇ ਸਿੱਖ ਹੁੰਦੇ ਆ ਨਾ, ਸਾਡੇ ਪਰਿਵਾਰ 'ਚ ਬਹੁਤ ਹੈਗੇ ਆ, ਉਹ ਝੂਠ ਨਹੀਂ ਬੋਲਦੇ। ਇਹ ਨਕਲੀ ਹੈ, ਇਹ ਝੂਠ ਬੋਲਦਾ। ਕਦੀ ਕਹਿ ਦੇਗਾ ਮੈਨੂੰ ਹਿੱਸਾ ਪਾਉਣ ਨੂੰ ਕਹਿੰਦਾ, ਯਾਰ ਮੈਂ ਆਪਣੀ ਦੁਕਾਨ ਖੋਲ੍ਹੀ, ਮੈਂ ਤੇਰੇ ਨਾਲ ਖੱਚ ਨਾਲ ਹਿੱਸਾ ਕਾਹਦੇ ਵਾਸਤੇ ਪਾਣਾ? ਦੂਜੀ ਗੱਲ, ਇਹ ਕਹਿੰਦਾ ਜੀ ਮੈਂ ਆਪਣੀ ਜਨਾਨੀ ਦੇ ਘਰੇ ਇਹਨੂੰ ਭੇਜਤਾ ਵੀ ਤੂੰ ਜਾ ਕੇ ਉਹਨੂੰ ਮਨਾ। ਮੈਨੂੰ ਬਾਬੇ ਇੰਨੀ ਦੁਨੀਆ ਸੁਣਦੀ ਏ, ਮੈਨੂੰ ਮੇਰੇ ਪਰਿਵਾਰ ਦੀ ਸਹੁੰ ਲੱਗੇ, ਮੈਂ ਇਹਦਾ ਸਹੁਰਾ ਘਰ ਹੀ ਨਹੀਂ ਦੇਖਿਆ ਕਦੀ ਕਿੱਦਾਂ ਦਾ। ਕੋਈ ਝੂਠ ਦੇ ਕੋਈ ਪੈਰ ਹੁੰਦੇ ਆ, ਬਿਨਾਂ ਮੂੰਹ ਸਿਰ ਪੈਰ ਤੋਂ ਝੂਠ ਬੋਲਦਾ ਇਹ ਬੰਦਾ। ਅਸਲ ਦੇ ਵਿੱਚ ਇਹ ਹਨੀ ਸੇਠੀ ਨਾ ਇਹਨੂੰ ਕੱਛੂ ਕੁੰਬੇ ਨੂੰ ਮਰਵਾਉਣਾ ਚਾਹੁੰਦਾ ਵੀ ਕੱਛੂ ਕੁੰਬੇ ਨੂੰ ਉਂਗਲ ਦੇ ਕੇ ਸੁਸਾਈਡ ਕਰਾ ਦੇਵੇ ਤੇ ਮਕਾਨ ਤੇ ਕਰ ਲਵੇ ਕਬਜ਼ਾ। ਰੌਲਾ ਤਾਂ ਇਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈ ਤੇ ਜਲੂਸ ਇਹ ਕੱਢੀ ਜਾਂਦੇ। ਹੁਣ ਆਪੇ ਹੀ ਦੇਖ ਲਿਓ, ਥੋੜ੍ਹੇ ਦਿਨਾਂ ਤੱਕ ਇਹਨੇ ਆਪਣੀ ਜਨਾਨੀ ਦੀ ਵੀਡੀਓ ਆਪ ਹੀ ਵਾਇਰਲ ਕਰ ਦੇਣੀ ਹੈ, ਫੋਟੋਆਂ ਵੀ ਹੁੰਦੀ ਆ ਵਾਇਰਲ ਕਰ ਦੇਣੀ ਹੈ, 200% ਇਹਨੇ ਕਰਨੀ ਹੈ। ਫੇਰ ਇਹ ਇਲਜ਼ਾਮ ਲਾਊਗਾ ਜੀ ਇਹ ਪ੍ਰਿੰਕਲ ਨੇ ਕਰਾਈਆਂ। ਇਹਨੂੰ ਆਦਤ ਹੈ, ਇਹਨੇ ਆਪ ਹੀ ਕਰਨੀ ਹੈ। ਇਹ ਬਿੱਗ ਬੋਸ 'ਚ ਜਾਣਾ ਚਾਹੁੰਦਾ ਆਪਣੀ ਜਨਾਨੀ ਨੂੰ ਨਾਲ ਲੈ ਕੇ, ਇਹਨੇ ਇਹ ਕਰਤੂਤ ਕਰਨੀ ਹੀ ਕਰਨੀ ਹੈ। ਸੋ ਜਿਹੜੇ ਬੰਦੇ ਦਾ ਕਿਰਦਾਰ ਹੀ ਇਹ ਹੈ, ਜਿਹੜਾ ਬੰਦਾ ਹੈ ਹੀ ਗੰਦ ਹੈ, ਨਾਲੇ ਆਪ ਹੀ ਮੰਨਦਾ ਕਿ ਮੈਂ ਚਿੱਟਾ ਪੀਂਦਾ ਰਿਹਾ 5 ਸਾਲ, ਤੁਸੀਂ ਦੇਖ ਲਓ ਇਹਦੀ ਬੁੱਧੀ ਕਿੱਦਾਂ ਦੀ ਹੋਣੀ ਹੈ।
ਤੇ ਬਾਕੀ ਤੁਸੀਂ ਇਹਨੂੰ ਹਰ ਇੱਕ ਗੱਲ ਦਾ ਠੋਕ ਕੇ ਜਵਾਬ ਦੇਣਾ। ਇਹਨੂੰ ਸੀਵਰੇਜ ਦੇ ਢੱਕਣ ਨੂੰ ਮੈਂ ਸਾਫ਼ ਕਰਨਾ ਚੰਗੀ ਤਰ੍ਹਾਂ। ਇਹਦਾ ਕਿਸੇ ਗੱਲ ਦਾ ਲਿਹਾਜ਼ ਨਹੀਂ ਹੋਣਾ। ਇਹਨੂੰ ਕਿਤੇ ਵਹਿਮ ਹੋ ਗਿਆ ਜੀ, ਮੈਂ ਦੋ ਚਾਰ ਵੀਡੀਓ, ਮੈਂ ਤਾਂ ਇਹ ਪਰਸੋਂ ਰੋਣ ਪਿੱਟਣ ਲੱਗ ਗਿਆ, ਹੈਰੀ ਛੂ ਛੈਦ ਕਰ ਗਿਆ ਵੀਰੇ, ਹੈਰੀ ਨੇ ਫਰਨੈਲ ਪੀ ਲਈ। ਮੈਨੂੰ ਸੰਦੀਪ ਵੀਰੇ ਦਾ ਫੋਨ ਆਇਆ, ਬੇਟਾ ਤੂੰ ਡਿਲੀਟ ਕਰ ਦੇ, ਮੈਂ ਦੋ ਚਾਰ ਵੀਡੀਓ ਉਡਾਤੀਆਂ। ਫਿਰ ਇਹ ਉਧਰ ਵੀ ਫੋਨ ਕਰ ਲਿਆ, ਰੋਣ ਪਿੱਟਣ ਲੱਗ ਜਾਂਦਾ। ਹੁਣ ਇਹ ਕਹਿੰਦਾ ਵੀਡੀਓ ਕਿਉਂ ਡਿਲੀਟ ਕੀਤੀਆਂ ਜੀ? ਚੱਲ ਇਹ ਵੀਡੀਓ ਡਿਲੀਟ ਕਰਾ ਕੇ ਦਿਖਾਈਂ ਫਿਰ ਮੇਰੇ ਸਾਲਿਆ। ਤੈਨੂੰ ਪੈ ਗਿਆ ਮੋਹ, ਤੈਨੂੰ ਸਾਲਿਆ ਹਰ ਗੱਲ ਦਾ ਜਵਾਬ ਮਿਲਣਾ। ਤੂੰ ਕਹਿੰਦਾ ਨਾ ਬੰਦੇ ਇਕੱਠੇ ਕਰਨੇ, ਕਰ ਲਈਂ ਦੱਸ। ਤੂੰ ਸਾਡੇ ਮੁਕਾਬਲੇ ਬੰਦੇ ਵੀ ਇਕੱਠੇ ਕਰਕੇ ਦਿਖਾਈਂ। ਤੂੰ ਗੱਲਾਂ ਵਾਲਾ ਐਵੇਂ ਹੀ ਨਾਂ ਲਈ ਜਾਂਦਾ, ਮੈਨੂੰ ਫਲਾਣੇ ਦਾ ਫੋਨ ਆ ਗਿਆ, ਮੈਨੂੰ ਫਲਾਣੇ ਦਾ ਫੋਨ ਆ ਗਿਆ, ਮੈਨੂੰ ਫਲਾਣੇ ਦਾ। ਸਾਰੇ ਤੇਰਾ ਮਜ਼ਾਕ ਉਡਾਉਂਦੇ ਆ। ਸੁਣ ਲੈ ਗੱਲ ਮੇਰੀ, ਤੈਨੂੰ ਵੇਖਦੇ ਹੀ ਹੱਸਣ ਲੱਗ ਜਾਂਦੇ। ਪਰਮਾਤਮਾ ਨੇ ਤੇਰੇ ਮੂੰਹ ਤੇ ਹੀ ਫਿੱਟੇ ਮੂੰਹ ਲਿਖਿਆ ਹੋਇਆ। ਤੂੰ ਜਦੋਂ ਤੁਰਦਾ ਆਂਦਾ ਨਾ, ਗੱਡੀ 'ਚ ਬੈਠੇ ਵੀ ਗੱਲਾਂ ਕਰਦੇ ਹੁੰਦੇ ਵੀ ਉਹ ਖੱਚ ਆ ਗਈ ਸਾਹਮਣੇ। ਬਾਕੀ ਤੂੰ ਚਿੰਤਾ ਨਾ ਕਰ, ਤੇਰੀ ਮੰਜੀ ਪੀੜੀ ਚੰਗੀ ਤਰ੍ਹਾਂ ਠੋਕਣੀ ਹੈ, ਤੇਰਾ ਲਿਹਾਜ਼ ਕੋਈ ਨਹੀਂ ਕਰਨਾ ਐਤਕੀਂ। ਜਿਹੜਾ ਬੰਦਾ ਆਪਦੇ ਜਨਾਨੀ ਦਾ ਨਹੀਂ, ਆਪਦੀ ਮਾਂ ਦਾ ਨਹੀਂ, ਸਾਲਿਓ, ਉਹ ਤੇਰੀ ਜਨਾਨੀ ਉਦਣ ਕਹੀ ਜਾਂਦੀ ਸੀ ਵੀ ਘਰੇ ਉਹ ਚੱਕੀ ਵਾਲੇ ਅੰਕਲ ਆਂਦੇ ਆ ਤੇ ਕਮੇਟੀ ਦੀ ਬੋਲੀ ਕਰਾਂਦੇ ਆ। ਮੈਂ ਹੁਣ ਕੀ ਬੋਲਾਂ, ਛੱਡ ਪਰੇ। ਦੋ ਬੰਦੇ ਕਮਰੇ ਨੂੰ ਕੁੰਡੀ ਲਾ ਕੇ ਕਿਹੜੀ ਕਮੇਟੀ ਦੀ ਬੋਲੀ ਕਰਾਂਦੇ ਓਏ ਤੁਸੀਂ? ਮੈਂ ਕੀ ਬੋਲਾਂ, ਛੱਡ ਯਾਰ, ਜਾਣਦਾ ਮੈਂ ਤੇਰੇ ਕਿਰਦਾਰ ਨੂੰ।